ਪਾਠ ਬਾਰ੍ਹਵਾਂ, ਜੰਕ-ਫ਼ੂਡ। ਉਦੇਸ਼: ਬੱਚਿਆਂ ਨੂੰ ਜੰਕ-ਫ਼ੂਡ ਦੀ ਹੱਦੋਂ ਵੱਧ ਵਰਤੋਂ ਦੇ ਨੁਕਸਾਨ ਬਾਰੇ ਜਾਣਕਾਰੀ ਦੇਣਾ। ਤੀਜਾ ਪੀਰੀਅਡ ਚੱਲ ਰਿਹਾ ਸੀ। ਮੈਡਮ ਰਵਨੀਤ ਸਾਇੰਸ ਪੜ੍ਹਾ ਰਹੇ ਸਨ। ਇਸ ਤੋਂ ਬਾਅਦ ਅੱਧੀ ਛੁੱਟੀ ਹੋਣੀ ਸੀ। ਹਜੇ ਦਸ ਮਿੰਟ ਪਏ ਸਨ। ਉਹਨਾਂ ਨੇ ਸਾਰੇ ਬੱਚਿਆਂ ਨੂੰ ਕਿਤਾਬਾਂ ਬੰਦ ਕਰਕੇ ਆਪਣਾ ਆਪਣਾ ਖਾਣੇ ਦਾ ਡੱਬਾ ਖੋਲ੍ਹਣ ਲਈ ਕਿਹਾ। ਮੈਡਮ ਨੇ ਸਾਰਿਆਂ ਦੇ ਡੱਬਿਆਂ ਨੂੰ ਦੇਖਣ ਤੋਂ ਬਾਅਦ ਜਮਾਤ ਨੂੰ ਪੂਰੇ ਧਿਆਨ ਨਾਲ ਸੁਣਨ ਨੂੰ ਕਿਹਾ ਕਿ ਤੁਹਾਡੀ ਜਮਾਤ ਵਿੱਚ ਪਚਾਨਵੇਂ ਪ੍ਰਤੀਸ਼ਤ ਬੱਚਿਆਂ ਦੇ ਡੱਬਿਆਂ ਵਿੱਚ ਜੰਕ ਭੋਜਨ ਹੈ। ਕੀ ਤੁਹਾਨੂੰ ਪਤਾ ਹੈ ਕਿ ਜ਼ਿਆਦਾ ਜੰਕ ਭੋਜਨ ਖਾਣ ਦੇ ਕੀ ਨੁਕਸਾਨ ਹਨ? ਆਓ ਮੈਂ ਤੁਹਾਨੂੰ ਇਸ ਨੂੰ ਹੱਦ ਤੋਂ ਵੱਧ ਖਾਣ ਦੇ ਨੁਕਸਾਨ ਬਾਰੇ ਦੱਸਦੀ ਹਾਂ। ਸਭ ਧਿਆਨ ਨਾਲ ਸੁਣਨਾ। ਫੈਸਲਾ ਮੈਂ ਤੁਹਾਡੇ ਤੇ ਛੱਡਾਂਗੀ ਕਿ ਤੁਸੀਂ ਇਸ ਦਾ ਸੇਵਨ ਕਿਸ ਹੱਦ ਤੱਕ ਕਰਨਾ ਚਾਹੋਗੇ। ਚਲੋ ਧਿਆਨ ਨਾਲ ਸੁਣੋ। ਤੁਹਾਡੇ ਵਿੱਚੋਂ ਜ਼ਿਆਦਾਤਰ ਬੱਚੇ ਨੂਡਲਸ, ਚਿਪਸ, ਬਰਗਰ ਅਤੇ ਪੀਜ਼ਾ ਆਦਿ ਖਾਣਾ ਪਸੰਦ ਕਰਦੇ ਹਨ। ਇਹ ਸਾਰੇ ਜੰਕ ਭੋਜਨ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਅੱਜ ਪੂਰਾ ਵਿਸ਼ਵ ਜੰਕ-ਫ਼ੂਡ ਦੀ ਕੈਦ ਵਿੱਚ ਜਕੜਿਆ ਹੋਇਆ ਹੈ। ਇਸ ਵਿੱਚ ਕੋਈ ਸ਼ੱਕ ਨਹੀਂ, ਇਹ ਜੰਕ-ਫ਼ੂਡ ਸਾਰੇ ਬੜੇ ਸਵਾਦ ਨਾਲ ਖਾਂਦੇ ਹਨ, ਪਰ ਇਸ ਅੰਦਰ ਛੁਪਿਆ ਨੁਕਸਾਨ ਇਨਸਾਨ ਨੂੰ ਬਿਮਾਰੀਆਂ ਦੀ ਚਪੇਟ ਵਿੱਚ ਲੈ ਆਉਂਦਾ ਹੈ। ਬੱਚਿਆਂ ਉੱਪਰ ਤਾਂ ਇਹਨਾਂ ਦਾ ਪ੍ਰਭਾਵ ਬਹੁਤ ਜਲਦੀ ਦੇਖਣ ਨੂੰ ਮਿਲਦਾ ਹੈ। ਜੰਕ ਭੋਜਨ ਵਿੱਚ ਕਾਰਬੋਹਾਈਡਰੇਟਸ ਦੀ ਮਾਤਰਾ ਇੰਨੀ ਜ਼ਿਆਦਾ ਹੁੰਦੀ ਹੈ ਕਿ ਇਹ ਸਿੱਧਾ ਬਿਮਾਰੀਆਂ ਦਾ ਰਸਤਾ ਦਿਖਾ ਦਿੰਦਾ ਹੈ। ਇਹਨਾਂ ਨਾਲ ਕੋਲੇਸਟ੍ਰੋਲ, ਰਕਤ ਦਬਾਅ, ਮੋਟਾਪਾ, ਦਿਲ ਆਦਿ ਦੀਆਂ ਬਿਮਾਰੀਆਂ ਹੋ ਜਾਂਦੀਆਂ ਹਨ। ਇਹ ਭੋਜਨ ਮੋਟਾਪੇ ਦਾ ਸਭ ਤੋਂ ਵੱਡਾ ਕਾਰਨ ਬਣਦਾ ਹੈ ਅਤੇ ਮੋਟਾਪਾ ਸੌ ਬਿਮਾਰੀਆਂ ਦੀ ਜੜ੍ਹ ਹੁੰਦਾ ਹੈ। ਇਹ ਸਿਰਫ ਸਰੀਰ ਦੇ ਬਾਕੀ ਅੰਗਾਂ ਨੂੰ ਹੀ ਨੁਕਸਾਨ ਨਹੀਂ ਪਹੁੰਚਾਉਂਦੇ, ਸਗੋਂ ਇਹਨਾਂ ਦਾ ਸ਼ਿਕਾਰ ਦਿਮਾਗ ਵੀ ਹੁੰਦਾ ਹੈ। ਇਹ ਖਾਦ ਪਦਾਰਥ ਬੱਚਿਆਂ ਦੇ ਮਾਨਸਿਕ ਵਿਕਾਸ ਨੂੰ ਪ੍ਰਭਾਵਿਤ ਕਰਦੇ ਹਨ। ਇਹਨਾਂ ਪਦਾਰਥਾਂ ਦੀ ਜ਼ਿਆਦਾ ਵਰਤੋਂ ਨਾਲ ਬੱਚਿਆਂ ਦਾ ਬੁੱਧੀ ਪੱਧਰ ਘਟਦਾ ਜਾਂਦਾ ਹੈ, ਕਿਉਂਕਿ ਤਲੇ ਹੋਏ ਪਦਾਰਥ ਅਤੇ ਜੰਕ ਭੋਜਨ ਵਿੱਚ ਪਾਏ ਜਾਣ ਵਾਲੇ ਰਸਾਇਣ ਦਿਮਾਗ ਨੂੰ ਨੁਕਸਾਨ ਪਹੁੰਚਾਉਂਦੇ ਹਨ। ਉਹਨਾਂ ਦੀ ਭੁੱਖ ਨੂੰ ਕਾਬੂ ਕਰਨ ਦੀ ਸ਼ਕਤੀ ਘਟ ਜਾਂਦੀ ਹੈ। ਉਹਨਾਂ ਨੂੰ ਭੋਜਨ ਪ੍ਰਤੀ ਸਵੈ ਕਾਬੂ ਨਹੀਂ ਰਹਿੰਦਾ। ਜੰਕ-ਫ਼ੂਡ ਦੇ ਨਾਲ ਬੱਚੇ ਪਾਣੀ ਦੀ ਜਗ੍ਹਾ ਕੋਲਡ ਡਰਿੰਕ ਆਦਿ ਪੀਣਾ ਪਸੰਦ ਕਰਦੇ ਹਨ। ਇਹ ਸਰੀਰ ਵਿੱਚ ਸ਼ੱਕਰ ਯਾਨੀ ਸ਼ੂਗਰ ਦੀ ਮਾਤਰਾ ਵਧਾਉਂਦੇ ਹਨ ਅਤੇ ਸ਼ੂਗਰ ਦੀ ਜ਼ਿਆਦਾ ਮਾਤਰਾ ਮੋਟਾਪਾ ਲਿਆਉਂਦੀ ਹੈ। ਇਹ ਹੱਡੀਆਂ ਕਮਜ਼ੋਰ ਕਰਦੇ ਹਨ। ਸਰੀਰ ਦੇ ਹਰ ਅੰਗ ਤੇ ਇਹਨਾਂ ਦਾ ਬੁਰਾ ਪ੍ਰਭਾਵ ਪੈਂਦਾ ਹੈ। ਜੇਕਰ ਬੱਚੇ ਸੰਤੁਲਿਤ ਭੋਜਨ ਦੇ ਨਾਲ-ਨਾਲ ਕਦੇ-ਕਦੇ ਜੰਕ ਭੋਜਨ ਦਾ ਸੇਵਨ ਕਰ ਲੈਣ ਤਾਂ ਇਹ ਨੁਕਸਾਨ ਨਹੀਂ ਕਰਦੇ, ਪਰ ਇਹਨਾਂ ਦੀ ਹੱਦੋਂ ਵੱਧ ਵਰਤੋਂ ਕਰਨੀ ਹਾਨੀਕਾਰਕ ਹੁੰਦੀ ਹੈ। ਬੱਚਿਆਂ ਨੂੰ ਸੰਤੁਲਿਤ ਭੋਜਨ ਕਰਕੇ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਚਾਹੀਦਾ ਹੈ। ਦਹੀਂ, ਮੱਖਣ, ਅਨਾਜ, ਫਲ, ਹਰੀਆਂ ਸਬਜ਼ੀਆਂ, ਦਾਲਾਂ ਆਦਿ ਨੂੰ ਆਪਣੇ ਰੋਜ਼ਾਨਾ ਭੋਜਨ ਦਾ ਹਿੱਸਾ ਬਣਾਉਣਾ ਚਾਹੀਦਾ ਹੈ। ਕੱਚੀਆਂ ਸਬਜ਼ੀਆਂ ਨੂੰ ਸਲਾਦ ਦੇ ਰੂਪ ਵਿੱਚ ਖਾਣਾ ਚਾਹੀਦਾ ਹੈ। ਕੈਂਪਾ, ਕੋਕਾ ਕੋਲਾ, ਲਿਮਕਾ ਆਦਿ ਦੀ ਥਾਂ ਦੁੱਧ, ਲੱਸੀ, ਨਿੰਬੂ ਪਾਣੀ ਨੂੰ ਜਗ੍ਹਾ ਦੇਣੀ ਚਾਹੀਦੀ ਹੈ। ਇਹ ਸਾਰੇ ਪਦਾਰਥ ਪੌਸ਼ਟਿਕ ਤੱਤ ਨਾਲ ਭਰਪੂਰ ਹੁੰਦੇ ਹਨ।
ਇਹ ਸਾਡੇ ਸਰੀਰ ਨੂੰ ਹੀ ਚੁਸਤ ਅਤੇ ਤੰਦਰੁਸਤ ਨਹੀਂ ਬਣਾਉਂਦੇ, ਸਗੋਂ ਦਿਮਾਗ ਨੂੰ ਵੀ ਤੰਦਰੁਸਤ ਰੱਖਦੇ ਹਨ। ਇਸ ਕਰਕੇ ਜੰਕ ਭੋਜਨ ਦਾ ਸੇਵਨ ਕਦੇ-ਕਦਾਈ ਹੀ ਕਰਨਾ ਚਾਹੀਦਾ ਹੈ। ਸੰਤੁਲਿਤ ਭੋਜਨ ਨੂੰ ਆਪਣੇ ਜੀਵਨ ਦਾ ਮਹੱਤਵਪੂਰਨ ਹਿੱਸਾ ਬਣਾਓ ਅਤੇ ਇੱਕ ਤੰਦਰੁਸਤ ਜੀਵਨ ਬਿਤਾਓ। ਬੱਚਿਓ, ਤੁਸੀਂ ਸਭ ਨੇ ਬੜੇ ਧਿਆਨ ਨਾਲ ਮੈਨੂੰ ਸੁਣਿਆ ਹੈ। ਮੈਂ ਉਮੀਦ ਕਰਦੀ ਹਾਂ ਕਿ ਅੱਜ ਤੋਂ ਤੁਸੀਂ ਸੰਤੁਲਿਤ ਭੋਜਨ ਨੂੰ ਹੀ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓਗੇ। ਬੱਚੇ।
ਮੈਡਮ ਜੀ, ਅੱਜ ਤੁਸੀਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ। ਅੱਜ ਤੋਂ ਅਸੀਂ ਸੰਤੁਲਿਤ ਭੋਜਨ ਨੂੰ ਹੀ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਵਾਂਗੇ।
ਮੈਡਮ, ਸ਼ਾਬਾਸ਼ ਬੱਚਿਓ, ਮੈਨੂੰ ਤੁਹਾਡੇ ਸਾਰਿਆਂ ਤੋਂ ਇਹੀ ਉਮੀਦ ਹੈ। ਕੀ ਸਿੱਖਿਆ? ਜੰਕ ਭੋਜਨ ਦੇ ਨੁਕਸਾਨ ਅਤੇ ਸੰਤੁਲਿਤ ਭੋਜਨ ਦਾ ਮਹੱਤਵ।